ਅਹਿਮਦਾਬਾਦ ਦੇ ਵਿੱਚ ਕੱਲ ਏਅਰ ਇੰਡੀਆ ਦੇ ਜਹਾਜ਼ ਦੇ ਨਾਲ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿਹਦੇ 'ਚ 242 ਲੋਕਾਂ ਦੇ ਵਿੱਚੋਂ 241 ਲੋਕਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਹਰ ਕਿਸੇ ਦੇ ਮਨ ਦੇ ਵਿੱਚ ਸਵਾਲ ਇਹ ਪੈਦਾ ਹੋ ਗਿਆ ਕਿ ਜਹਾਜ਼ ਨੂੰ ਸਭ ਤੋਂ ਸੇਫ ਜਰਨੀ ਮੰਨਿਆ ਜਾਂਦਾ, ਆਖਿਰਕਾਰ ਇਹ ਹਾਦਸਾ ਕਿਵੇਂ ਵਾਪਰ ਗਿਆ? ਕੀ ਕੋਈ ਟੈਕਨੀਕਲੀ ਫਾਲਟ ਹੋਇਆ, ਕਿ ਇੰਜਨ ਫੇਲ ਹੋ ਗਏ? ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਨੇ ਗੱਲਾਂ ਜ਼ਰੂਰ ਸਾਹਮਣੇ ਆ ਰਹੀਆਂ ਨੇ, ਪਰ ਇਨਵੈਸਟੀਗੇਸ਼ਨ ਇਹਦੇ ਉੱਪਰ ਜਾਰੀ ਹੈ। ਸਾਰੇ ਸਵਾਲਾਂ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਏਅਰ ਵਾਈਸ ਮਾਰਸ਼ਲ ਸਰਬਜੀਤ ਸਿੰਘ ਹੋਠੀ ਜੀ ਮੌਜੂਦ ਹੈਗੇ ਨੇ, ਜਿਹੜੇ ਏਅਰ ਫੋਰਸ ਦੇ ਵਿੱਚ ਲੰਬਾ ਸਮਾਂ ਇਹਨਾਂ ਦਾ ਤਜਰਬਾ ਹੈ ਔਰ ਉਸ ਤੋਂ ਬਾਅਦ ਇਹਨਾਂ ਨੇ ਏਅਰ ਇੰਡੀਆ ਦੇ ਵਿੱਚ ਵੀ 5 ਸਾਲ ਬਤੌਰ ਪਾਇਲਟ ਵੀ ਜਹਾਜ਼ ਉਡਾਏ। ਤਾਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦਾ ਤਜਰਬਾ ਕੀ ਕਹਿੰਦਾ, ਜੋ ਵੀਡੀਓ ਸਾਹਮਣੇ ਆਈਆਂ ਨੇ ਉਸ ਤੋਂ ਕੀ ਲੱਗ ਰਿਹਾ ਇਹਨਾਂ ਨੂੰ ਕਿ ਇਹ ਹਾਦਸਾ ਕਿਵੇਂ ਵਾਪਰਿਆ ਹੋ ਸਕਦਾ, ਕਿਉਂਕਿ 2 ਮਿੰਟ ਦੇ ਵਿੱਚ ਜਿਹੜਾ ਉਹ ਟੇਕ ਆਫ ਤੋਂ ਬਾਅਦ ਜਹਾਜ਼ ਜਿਹੜਾ ਉਹ ਡਿੱਗ ਜਾਂਦਾ। ਤਾਂ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ। ਸਰ, ਕੱਲ ਜੋ ਹਾਦਸਾ ਵਾਪਰਿਆ, ਬੇਹੱਦ ਦਰਦਨਾਕ ਇਹ ਹਾਦਸਾ ਸੀਗਾ। 241 ਲੋਕਾਂ ਦੀ ਮੌਤ ਹੋ ਗਈ ਜਿਹੜੇ ਸਵਾਰ ਸੀਗੇ ਜਹਾਜ਼ 'ਚ। ਹਰ ਕਿਸੇ ਦੇ ਮਨ 'ਚ ਇਹ ਸਵਾਲ ਇਸ ਵੇਲੇ ਚੱਲ ਰਿਹਾ ਕਿ ਦੋ ਇੰਜਨ ਹੁੰਦੇ ਨੇ ਜਹਾਜ਼ ਦੇ ਵਿੱਚ, ਬਹੁਤ ਸੇਫ ਜਰਨੀ ਮੰਨੀ ਜਾਂਦੀ ਹੈ। ਇਹ ਹਾਦਸਾ ਜਦੋਂ ਤੁਸੀਂ ਤਸਵੀਰਾਂ ਦੇਖੀਆਂ, ਵੀਡੀਓ, ਤੁਹਾਡੇ ਮਨ ਦੇ ਵਿੱਚ ਕੀ ਆਇਆ ਕਿ ਇਹ ਜਹਾਜ਼ ਦੇ ਨਾਲ ਹੋਇਆ ਕੀ ਹੋਏਗਾ?
ਹਾਂਜੀ, thank you ਤੁਹਾਡੇ ਆਉਣ ਦਾ ਹੈ। ਕਈ ਜਿਹੜੇ ਸਵਾਲ ਤੁਸੀਂ ਪੁੱਛ ਰਹੇ ਹੋ, ਮੈਂ ਵੀ ਕੱਲ ਤੋਂ ਟੈਲੀਵਿਜ਼ਨ ਦੇ ਨਾਲ ਲੱਗਿਆ ਪਿਆ ਹੈ, ਜੁੜਿਆ ਹੈਗਾ ਕਿ ਬਹੁਤ ਇਹ ਚੀਜ਼ ਬੜੀ ਦੁਖਦਾਇਕ ਚੀਜ਼ ਹੋਈ ਹੈ। ਇੰਨੀਆਂ ਮੌਤਾਂ ਹੋਣੀਆਂ ਅੱਛੀ ਚੀਜ਼ ਨਹੀਂ ਹੈ ਐਵੀਏਸ਼ਨ ਇੰਡਸਟਰੀ ਲਈ, ਲੋਕਾਂ ਲਈ, ਕੰਟਰੀ ਲਈ। ਬਟ ਜਿਹੜੀ ਚੀਜ਼ ਸਮਝਣ ਵਾਲੀ ਚੀਜ਼ ਹੈ, ਯੈਸ, ਹਾਲੇ ਵੀ ਮੈਂ ਕਹਿੰਦਾ ਫਲਾਈਂਗ ਜਿਹੜਾ ਹੈ is one of the safest mode of travelling, and ਜਿੱਥੇ ਤਾਈਂ ਜਹਾਜ਼ ਹੈ, ਮਕੈਨੀਕਲ ਚੀਜ਼ ਹੈ, accidents have to happen. ਸੋ ਉਸੇ ਚੀਜ਼ ਦੇ ਵਿੱਚ ਥੋੜੀ ਜਿਹੀ ਉਸ ਗੱਲੋਂ ਡਿਸਮਿਸ ਕਰਨੀ ਚਾਹੀਦੀ ਹੈ ਕਿ ਨਥਿੰਗ that ਕਿ ਇਹ ਚੀਜ਼ ਡੇਂਜਰਸ ਹੋ ਗਈ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਿਹੜੇ ਜਹਾਜ਼ ਜੋ ਸਿਸਟਮ ਹੈਗਾ ਸਾਡੇ ਆਈਕਾਓ ਦਾ, DGCA ਦਾ ਸਿਸਟਮ, ਪਾਇਲਟ ਟ੍ਰੇਨਿੰਗ ਦਾ ਸਿਸਟਮ ਹੈਗਾ, and the maintenance of this aircraft and ਜੋ ਰੂਲਸ ਰੈਗੂਲੇਸ਼ਨ DGCA ਨੇ ਬਣਾਏ ਆ, they are just made, they're so foolproof, made so safe to make safe conduct of flying. ਪਰ ਜਿੱਦਾਂ ਦਿਨ ਕਿ ਹੁਣ ਐਕਸੀਡੈਂਟ ਹੋਇਆ ਹੈ, ਹੁਣ ਹੋਇਆ ਹੈ ਐਕਸੀਡੈਂਟ, ਦੋ ਤਿੰਨ ਇਹ ਦਾਇਰੇ ਚ ਆਉਂਦਾ, ਕਾਤੇ ਹੋਇਆ ਹੈਗਾ। One is, okay, let us start off with the pilot himself. The pilots after ਜਿਨ੍ਹਾਂ ਨੇ ਜਹਾਜ਼ ਉਡਾਉਣਾ ਸਾਰਾ ਕੁਝ, they the commander of the aircraft, ਉਹਨਾਂ ਦੇ ਰਿਸਪੌਂਸਿਬਿਲਟੀ ਜਹਾਜ਼ ਦੀ ਦਿੱਤੀ ਹੈ to first the pilots have to accept a very flying worthy aircraft. ਜਹਾਜ਼ ਉਹਨਾਂ ਦਾ ਕੰਮ ਹੈ ਚੰਗੀ ਤਰ੍ਹਾਂ ਚੈੱਕ ਕਰਨਾ, ਸਿਸਟਮ ਹੈਗਾ ਸਾਡਾ ਚੈੱਕ ਕਰਕੇ ਕਰਨਾ। ਓਕੇ, ਐਂਡ ਪਹਿਲਾਂ ਯਾ ਵਨ ਮੋਰ ਸਟੈਪ ਜੇ ਵਾਪਸ ਜਾਂਦੇ, ਜਿਹੜੀ ਪਾਇਲਟ ਦੀ ਵੀ ਟ੍ਰੇਨਿੰਗ ਬਹੁਤ ਹੀ ਰਿਗਰਸ, ਮੈਡੀਕਲ ਟ੍ਰੇਨਿੰਗ, DGCA monitoring, ਛੋਟੀ ਤੋਂ ਛੋਟੀ ਤੁਹਾਡੇ ਤੋਂ ਕਦੀ ਕੋਈ ਮਿਸਟੇਕ ਹੋਵੇ ਤਾਂ ਬਹੁਤ ਮੋਨੀਟਰਿੰਗ ਹੋ ਰਹੀ ਹੈ। ਸੋ ਮੈਨੂੰ ਇਹ ਚੀਜ਼ ਨਹੀਂ, ਬਹੁਤ ਹਾਈ ਸਟੈਂਡਰਡ ਹੈਗਾ। ਇਹ ਜਿਹੜਾ ਹਾਈ ਸਟੈਂਡਰਡ ਮੇਨਟੇਨ ਹੈ, ਇਹ ਕੋਈ ਏਅਰ ਇੰਡੀਆ ਜਾਂ ਇੰਡੀਗੋ ਇਹੋ ਜਿਹੀ ਗੱਲ ਨਹੀਂ, ਤੇ DGCA ਇਹ ਜਿਹੜੀ ਸੈਂਟਰਲ ਬਾਡੀ ਉਹ ਮੇਨਟੇਨ ਕਰਦੀ ਹੈ। ਉਹਨਾਂ ਦਾ ਆਪਣਾ ਸਿਸਟਮ ਹੈ to maintain these quality of the pilot same in all the aircraft and all the airlines. ਸੋ ਉੱਥੇ ਮੈਂ ਜਿਹੜੀ ਦੂਜੀ ਗੱਲ ਹੈ, ਟ੍ਰੇਨਿੰਗ ਦੇ ਵਾਲੇ ਕੋਈ ਚੀਜ਼ ਹੈ ਨਹੀਂ, ਬਟ ਜਿੱਥੇ ਹਿਊਮਨ ਐਲੀਮੈਂਟ ਹੈਗਾ ਤੋ ਪਾਇਲਟ ਸੁਣਦੇ ਹੈਗੇ ਆ, ਕੋਈ ਗਲਤੀ ਹੁੰਦੀਆਂ, ਆਫਟਰ ਆਲ ਮਿਸਟੇਕਸ ਇਹਨੂੰ ਕਹਿੰਦਾ ਕੋਈ ਹੋ ਜਾਂਦੀ, ਕੋਈ ਉਹ ਮਿਸਟੇਕ ਵੀ ਕੁਝ ਸਰਕਮਸਟੈਂਸਸ ਕੋਈ ਬਣਾ ਦਿੰਦਾ ਕਾਕਪਿਟ ਦੇ ਵਿੱਚ। ਜਿੱਦਾਂ ਕਹਿ ਰਹੇ ਹੋ ਕਿ ਤੁਸੀਂ ਮੈਨੂੰ ਇਹ ਦੇਖ ਰਹੇ, ਮੈਂ ਥ੍ਰੋਟਲ ਖੋਲ੍ਹਣਾ, ਉਹ ਆ ਕੇ ਕੋਈ ਮੱਖੀ ਜੇ ਕੋਈ ਚੀਜ਼ ਵੜ ਜਾਵੇ ਤਾਂ ਮੇਰਾ ਹੱਥ ਉੱਡ ਜਾਂਦਾ ਹੈਗਾ। ਸੋ ਸਰਕਮਸਟੈਂਸਸ ਉਹਦੇ ਨਾਲ ਉਲਟ ਹੋ ਕੇ ਕੁਝ ਗਲਤ ਚੀਜ਼ ਹੋ ਸਕਦੀ ਹੈ। ਓਕੇ, ਕੁਝ ਤੁਸੀਂ ਬਾਅਦ ਚ ਤੁਸੀਂ ਡਿਸਟਰੈਕਟ ਕਿਸੇ ਹੋਰ ਚੀਜ਼ ਨਾਲ ਹੋ ਜਾਂਦੇ, ਕੋਈ ਬਰਡ ਲੰਘੀ ਹੈ, ਤੁਸੀਂ ਕੁਝ ਕਹਿਣਾ ਕਿ ਪੋਜ਼ਿਟਿਵ ਰੇਟ 'ਚ ਹੈ, ਤੁਸੀਂ ਉਹ ਸੀਕੁਐਂਸ ਦੇ ਵਿੱਚ ਨਹੀਂ ਕਹਿੰਦੇ। ਕੋਈ ਜਿਹੜੀ ਤਾਲਮੇਲ ਹੈਗੀ ਪਾਇਲਟ ਤੇ ਕੋ ਪਾਇਲਟ ਦੀ, ਉਹ ਨਹੀਂ ਕਈ ਵਾਰੀ ਚੀਜ਼ ਬਣਦੀ ਹੈਗੀ, ਤਾਂ ਕੋਈ ਪਾਇਲਟ ਐਰਰ ਕਹਿੰਦੇ ਹੋ ਸਕਦਾ ਹੈਗਾ। ਤੋ even in spite of the so much checks, so there could be system 'ਚ ਕੁਝ ਪਾਇਲਟ ਐਰਰ ਵੀ ਹੋ ਸਕਦਾ, ਬਟ ਲਾਈਕ I said, ਉਹ ਪਤਾ ਲੱਗੂ।
ਹਾਂ, ਜਿਵੇਂ ਸਭ ਤੋਂ ਵੱਡਾ ਸਵਾਲ ਲੋਕਾਂ ਦੇ ਮਨਾਂ 'ਚ ਇਹ ਹੈ ਕਿ ਜਿਵੇਂ ਪਹਿਲਾਂ ਵੀ ਬਹੁਤ ਵਾਰ ਐਰਰ ਹੁੰਦੇ ਹੋਣਗੇ ਜਦੋਂ ਐਮਰਜੈਂਸੀ ਲੈਂਡਿੰਗ ਹੋ ਜਾਂਦੀ ਹੈ, ਪਰ ਕਹਿੰਦੇ ਨੇ ਕਿ ਜਹਾਜ਼ ਇੰਨੀ ਛੇਤੀ ਕਦੇ ਆਸਮਾਨ ਤੋਂ ਐਵੇਂ ਥੱਲੇ ਨਹੀਂ ਡਿੱਗਾ ਜਿਵੇਂ ਇਹ ਡਿੱਗਾ। ਜਿਵੇਂ ਟੇਕ ਆਫ ਕੀਤਾ, ਟੇਕ ਆਫ ਕਰਦਿਆਂ ਸਾਰ ਕੁਝ ਸਕਿੰਟਾਂ ਦੇ ਵਿੱਚ ਜਹਾਜ਼ ਥੱਲੇ ਆ ਗਿਆ। ਤੁਹਾਨੂੰ ਕੀ ਲੱਗਦਾ ਕਿ ਦੋਵੇਂ ਇੰਜਨ ਫੇਲ ਹੋ ਗਏ ਹੋਣਗੇ ਜਾਂ ਕਿਹੜੇ ਹਾਲਾਤਾਂ ਦੇ ਵਿੱਚ ਇੰਨੀ ਸਪੀਡ ਦੇ ਨਾਲ ਜਹਾਜ਼ ਜ਼ਮੀਨ ਤੇ ਡਿੱਗ ਸਕਦਾ?
ਸੋ ਜੀ ਦੂਜੇ ਪਾਰਟ ਤੇ ਹੁਣ ਆ ਰਿਹਾ, ਇਹ ਤਾਂ ਪਾਇਲਟ ਦੀ ਮੈਂ ਪਹਿਲਾਂ ਗੱਲ ਸ਼ੁਰੂ ਕੀਤੀ। ਦੂਜਾ ਦਾ technical part, technical part is engine for themselves. After all ਸਾਰਾ ਕੁਝ ਹੀ ਇੰਜਨ ਹੈ, ਜਿਹਨੇ ਇੰਜਨ ਨੇ ਤੁਹਾਨੂੰ ਪਾਵਰ ਦੇ ਕੇ ਰਨਵੇ ਤੋਂ ਜਿਸ ਟੇਕ ਆਫ ਦੇ ਹਿਸਾਬ 'ਚ ਤੁਹਾਡਾ ਐਕਸਲਰੇਟ ਕਰਦਾ, ਜਿੱਦਾਂ ਹੀ ਸਪੀਡ ਇਹਦੀ ਵੱਧਦੀ ਹੈ, ਜਿੱਦੀ ਸਪੀਡ ਵੱਧਦੀ ਉਨੀ ਲਿਫਟ ਵੱਧਦੀ ਹੈ। ਤਾਂ till we come to the ਜਹਾਜ਼ ਨੂੰ, ਤਾਂ ਹੀ ਉਹਨੂੰ ਕਹਿੰਦੇ ਰਨਵੇ। ਰਨਵੇ ਤੇ ਅਸੀਂ ਜਹਾਜ਼ ਨਠਾਉਣ ਲਈ ਹੈਗਾ ਜਹਾਜ਼ ਨੂੰ। ਤੇ ਜਹਾਜ਼ ਜਿੱਦਾਂ ਨਾ ਪਾਵਰ, ਪੂਰਾ ਪਾਵਰ ਖੋਲ੍ਹਦੇ ਤੇ ਟੇਕ ਆਫ ਲਈ, ਤਾਂ ਤੁਹਾਡੀ ਸਪੀਡ ਵੱਧਦੀ, ਜਿੱਦਾਂ ਸਪੀਡ ਵੱਧਦੀ ਹੈ ਤੁਹਾਡੀ ਲਿਫਟ ਵੱਧਦੀ ਹੈ, till we come to a certain stage in the take off run ਕਿ ਤੁਹਾਡੀ ਜਿਹੜੀ ਲਿਫਟ ਇੰਨੀ ਹੋ ਜਾਂਦੀ ਕਿ ਜਹਾਜ਼ ਦਾ ਪੂਰਾ weight ਚੱਕਣ ਜੋਗਾ ਹੋ ਜਾਂਦਾ। So aircraft gets airborne. Now if there is a sudden loss of power at that stage, ਫਿਰ ਨੈਚੁਰਲੀ ਤੁਹਾਡੀ ਉਹ ਬੜੀ ਕ੍ਰਿਟੀਕਲ ਜਿਹੜੀ ਹੈ ਸਪੀਡ, ਜਿਹੜੀ ਬਿਲਕੁਲ ਮਾਰਜਨਲ ਸਪੀਡ ਹੀ ਹੁੰਦੀ ਹੈ, ਜਿਹੜੀ ਸਪੀਡ ਹੀ ਤੁਹਾਨੂੰ ਲਿਫਟ ਦਿੰਦੀ ਹੈ। ਓਕੇ, ਜਿੰਨੀ ਤੁਹਾਡੀ ਜ਼ਿਆਦਾ ਸਪੀਡ ਹੋਵੇ ਮਿਨੀਮਮ ਤੋਂ, ਉਹ ਤੁਹਾਨੂੰ ਐਕਸਟਰਾ ਟਾਈਮ ਦੇ ਦਿੰਦੀ ਹੈ, ਐਕਸਟਰਾ ਹਾਈਟ ਦੇ ਦਿੰਦੀ ਹੈ, ਪਰ ਜੇ ਸਪੀਡ ਚਲੇ ਗਈ ਤਾਂ ਜਹਾਜ਼ ਨੇ ਲਿਫਟ ਘਟਣਾ ਤਾਂ ਡਿੱਗਣਾ ਹੀ ਡਿੱਗਣਾ। ਸੋ ਟੈਕਨੀਕਲੀ ਗੱਲਾਂ ਵੀ ਵੱਲ ਬਹੁਤ ਲੀਡ ਕਰਦਾ ਪਿਆ ਇੰਜਨ ਦੇ ਵੱਲੋਂ ਕਿ ਇੰਜਨ ਪਰ ਦੋ ਇੰਜਨ ਹੈਗੇ ਆ। The way the aircraft are made, one engine is sufficient to take over the second engine job to give you a safe landing. ਦੂਜਾ ਕੋਈ ਜੇ ਬਰਡ ਹਿੱਟ ਹੋ ਜਾਵੇ, ਹੁਣ ਬਰਡ ਹਿੱਟ ਹੋ ਜਾਵੇ ਉਹ ਤਾਂ ਲੱਗ ਨਹੀਂ ਰਿਹਾ, ਬਟ ਟੈਕਨੀਕਲੀ ਦੋ ਹੀ ਚੀਜ਼ਾਂ, ਦੋ ਇੰਜਨ ਇਕੱਠੇ ਬੰਦ ਹੋਣਾ, ਕੋਈ ਸਮ ਸੌਰਟ ਆਫ ਫਿਊਲ ਦੀ ਡਿਸਰਪਸ਼ਨ ਹੋ ਜਾਣੀ, ਇੱਕ ਇਹ ਚੀਜ਼ ਹੁੰਦੀਆਂ। ਪਰ ਮਕੈਨੀਕਲੀ ਗੱਲਾਂ ਸੀ ਥੋੜ੍ਹੀਆਂ ਜਿਹੀਆਂ ਹੋਰ ਵੀ ਗੱਲਾਂ ਵੀ ਸਾਹਮਣੇ ਆਈਆਂ ਕਿ ਜਿਹੜੀ ਅੰਡਰ ਕੈਰੇਜ ਜਿਹੜੀ ਸੀ ਇੱਕਦਮ ਹੀ ਟੇਕ ਆਫ ਦੇ ਬਾਅਦ ਅਸੀਂ ਅਪ ਕਰਦੇ ਹੈਗੇ ਹਾਂ। ਉਹ ਅਪ ਇਸ ਕਰਕੇ ਕਰਦੇ ਕਿ ਡਰੈਗ ਘਟੇ। ਡਰੈਗ ਘਟੇ ਮਤਲਬ ਕਿ ਤੁਹਾਨੂੰ ਕੋਈ ਚੀਜ਼ ਤੁਸੀਂ ਰਨਵੇ ਤੋਂ ਚੜ੍ਹ ਗਿਆ, ਤੁਹਾਡਾ ਨੱਠਣ ਦਾ ਕੰਮ ਖਤਮ ਹੋ ਗਿਆ, ਪਹੀਆਂ ਦੀ ਲੋੜ ਨਹੀਂ। ਸੋ ਅਸੀਂ ਉਹਨੂੰ ਅੰਡਰ ਕੈਰੇਜ ਨੂੰ ਰਿਟਰੈਕਟ ਕਹਿੰਦੇ, ਉਹਨੂੰ ਅਸੀਂ ਕਰ ਲੈਂਦੇ। ਜਦੋਂ ਅਸੀਂ ਵੀਲ ਅੰਦਰ ਜਾਂਦੇ ਆ ਕਿ ਜਿਹਨੂੰ ਕਿ ਜਹਾਜ਼ ਸਟ੍ਰੀਮਲਾਈਨ ਜੋ ਹੋ ਜਾਂਦਾ, ਉਹ ਤੇਜ਼ ਜਾ ਸਕਦਾ, ਉਹਨੂੰ ਕੋਈ ਡਰੈਗ ਘੱਟ ਹੋ ਜਾਂਦਾ। ਸੋ ਅੰਡਰ ਕੈਰੇਜ ਅਸੀਂ ਪਹਿਲਾਂ ਉੱਤੇ ਕਰਦੇ ਆ, ਪਰ ਇਸ ਜਹਾਜ਼ ਦੇ ਵਿੱਚ ਅਸੀਂ ਦੇਖਿਆ ਜਦ ਤਾਈਂ ਇਹ ਕ੍ਰੈਸ਼ ਤਾਈਂ ਇਹਦੀ ਅੰਡਰ ਕੈਰੇਜ ਉੱਤੇ ਗਈ ਨਹੀਂ।
ਗਈ ਨਹੀਂ।
ਇਹਦਾ ਮਤਲਬ ਕਿ ਇਹਦੇ 'ਚ ਡਰੈਗ ਐਕਸਟਰਾ ਸੀਗਾ ਹੀ ਹੈ। ਫਿਰ ਉਹਦੇ 'ਚ ਪਾਵਰ ਨਾ ਹੋਵੇ, ਡਰੈਗ ਸਪੀਡ ਘੱਟ ਹੋਵੇ, ਤਾਂ aircraft will not be, the lift become insufficient. ਦੂਜੇ ਪਾਸੇ ਕੋਈ ਕਹਿ ਰਿਹਾ, ਦੇਖ ਰਿਹਾ, ਦੇਖਣ ਨੂੰ ਕਿ ਫਲੈਪਸ ਉਹਦੇ, ਉਹਨੂੰ ਕਹਿੰਦੇ ਟੇਕ ਆਫ ਸਟੇਜ ਫਲੈਪ ਦੇ ਟੇਕ ਆਫ, ਉਹ ਐਡੀਸ਼ਨਲ ਲਿਫਟ ਦੇਣ ਵਾਸਤੇ ਹੁੰਦੇ ਆ, ਉਹ ਅਪ ਦਿਖਿਆ। ਸੋ ਕਈ ਚੀਜ਼ਾਂ ਜਿਹੜੀਆਂ ਟੈਕਨੀਕਲ ਚੀਜ਼ਾਂ ਜਿਹੜੀਆਂ ਤੁਸੀਂ ਕਹਿੰਦੇ ਟੈਕਨੀਕਲ ਪਾਇਲਟ, ਇਹ ਸਾਰੀਆਂ ਚੀਜ਼ਾਂ ਟੈਲੀਵਿਜ਼ਨ ਮੈਂ ਵੀ ਦੇਖ ਰਿਹਾ like a layman, and like I said, I am also waiting for the two things which are in the cockpit, ਜਿਹਨੂੰ ਬਲੈਕ ਬਾਕਸ ਤੁਸੀਂ ਸੱਦਦੇ ਆ। One is called FDR, flight data recorder, ਦੂਜਾ CVR।
ਹਾਂ, ਜਿਵੇਂ ਬਲੈਕ ਬਾਕਸ ਦੀ ਗੱਲ ਹੁੰਦੀ ਆ, ਉਹਦੇ 'ਚ ਬਿਲਕੁਲ ਕਲੀਅਰ ਹੋ ਜਾਏਗਾ ਕਿ ਕੀ ਕਾਰਨ ਹੋਇਆ ਹੋਊਗਾ ਇਹਦਾ?
100%, 100%। ਇਹੋ ਜਿਹੀਆਂ ਚੀਜ਼ ਹੈਗੀ ਹੈ, ਉਹ ਤੋਂ ਤਾਂ ਜਿੱਦਾਂ ਦਾ ਕਹਿੰਦੇ ਤੁਸੀਂ ਉਹਦੇ ਚੋਂ ਇਹ ਤਾਂ ਐਕਸ਼ਨ ਵਾਸਤੇ ਬਣੀਆਂ ਚੀਜ਼ਾਂ ਇਹੋ ਜਿਹੀਆਂ। ਦੇਖੋ ਕਿ ਆਫਟਰ ਆਲ ਇੰਨੀ ਫਲਾਈਂਗ ਐਵੀਏਸ਼ਨ ਹੋ ਰਹੀ, ਐਵੀਏਸ਼ਨ ਦੇ ਵਿੱਚ ਇੰਨਾ ਕੁਝ ਜੇ ਰਿਕਾਰਡ ਨਾ ਹੋਵੇ, ਬੋਇੰਗ ਕੰਪਨੀ ਹੈ, ਦੂਸਰੀ ਜਿਹੜੀ ਸਾਡੇ ਕੋਲ ਏਅਰਬਸ ਕੰਪਨੀ ਹੈ, so smallest of smallest activity of the aircraft, technical side, pilot side or aerodynamic side are recorded in that in a foolproof system. And ਇਹੋ ਜਿਹੇ ਇਹ ਜਿਹੜੇ ਬਾਕਸ ਹੈਗੇ ਆ, ਇਹ ਹੈ ਕਿ it can, ਜਿਹੜੇ ਕ੍ਰੈਸ਼ ਹੁੰਦਾ ਹੈ, it can withstand heat, weight, every, ਜਾਨੀ ਜਿਸ ਤਰੀਕੇ ਨਾਲ ਵੀ ਇਹ ਅੰਦਰੋਂ ਡੈਮੇਜ ਨਹੀਂ ਹੁੰਦਾ ਔਰ ਪੂਰਾ ਡਾਟਾ ਰਿਕਾਰਡ
ਇਹ ਸੇਫ ਹੋਏਗਾ। ਜਿਵੇਂ ਕਹਿੰਦੇ ਕਿ ਪਾਇਲਟ ਨੇ ਇੱਕ ਕਾਲ ਵੀ ਦਿੱਤੀ ਮੇਡੇ, ਹਨਾ, ਇਹਦਾ ਟੈਕਨੀਕਲੀ ਥੋੜਾ ਜਿਹਾ ਦੱਸਿਓ ਕਿ ਕੀ ਕਾਰਨ ਹੁੰਦਾ, ਕਿਉਂ ਇਹ ਕਾਲ ਦਿੱਤੀ ਜਾਂਦੀ ਹੈ?
ਦੇਖੋ, ਇਹ ਮੇਡੇ ਦਾ ਇੱਕ ਕਾਲ ਉਸ ਟਾਈਮ ਤੇ ਹੁੰਦਾ ਤੇ ਦੇਖੋ, ਇੱਕ ਰਨਵੇ ਕਿਤੇ ਵੀ ਲੈ ਲਓ, ਅਹਿਮਦਾਬਾਦ ਲੈ ਲਓ, ਦੁਬਈ ਜਿੱਦਾਂ ਬੜਾ ਕਰਾਊਡਡ ਰਨਵੇ ਬਣਾਇਆ ਗਿਆ, ਸਿੰਗਾਪੁਰ ਬੜੇ ਕਰਾਊਡਡ, ਐਵਰੀ ਮਿੰਟ ਔਰ ਪਤਾ ਨਹੀਂ ਕਿੰਨੇ aircraft landing and taking off. So ਇੰਨਾ ਕੁਝ ਸਿਸਟਮ 'ਚ ਚੱਲ ਰਿਹਾ, ਇੰਨੇ ਜਹਾਜ਼ ਆ ਰਹੇ ਲੈਂਡ, ਇੱਕ ਹੀ ਬੰਦਾ who doesn't follow the system, ਉਹ ਸਾਰਿਆਂ ਨੂੰ 100 ਫਲਾਈਟ ਨੂੰ ਐਵੇਂ ਪੂਰਾ ਡਿਸਰਪਟ ਕਰ ਸਕਦਾ ਹੈ। ਪਰ ਜੇ ਕਿਸੇ ਦੀ ਐਮਰਜੈਂਸੀ ਹੋਵੇ ਤਾਂ ਸਾਡੇ ਕੋਲ ਤੇਲ ਹੈਗਾ, ਟਾਈਮ ਹੈਗਾ ਕਿ ਜੇ ਕੋਈ ਐਮਰਜੈਂਸੀ ਹੋਵੇ ਤਾਂ naturally we want to give priority to the aircraft in distress. So mayday call ਜਿਹੜੇ ਦੇ ਦੇਵੇ, ਇੱਕ ਹੁੰਦੀ ਹੈ ਪੈਨ ਪੈਨ ਕਾਲ। ਪੈਨ ਪੈਨ ਹੁੰਦੀ ਕਿ ਮੇਰੇ ਕੋਲ ਐਮਰਜੈਂਸੀ, ਮੇਰੀ ਯਾਨੀ ਕਿ ਹਾਲੇ ਵੀ ਇੰਨਾ ਡੇਂਜਰ ਨਹੀਂ ਹੈ। ਇੱਕ ਫਿਰ ਜੇ ਡਿਸਟ੍ਰੈਸ ਕਾਲ ਹੈ, ਮੇਡੇ ਮੇਡੇ, ਇਹ ਇੰਟਰਨੈਸ਼ਨਲ ਟਰਮੀਨੋਲੋਜੀ ਬਣਿਆ, ਜਿਹੜੇ ਤਿੰਨ ਵਾਰੀ ਤੁਸੀਂ ਮੇਡੇ ਕਹਿ ਦਿਓ ਕਿ ਤੁਹਾਨੂੰ ਜਿਹੜੀ ਏਅਰ ਟ੍ਰੈਫਿਕ ਕੰਟਰੋਲ ਨੂੰ top priority for you to recover and land ਦੀ ਦੇਣੀ ਪੈਂਦੀ ਹੈ।
ਠੀਕ ਹੈ।
ਜਿਹੜੇ ਬਾਕੀ ਜਹਾਜ਼ ਨੂੰ ਕਹੋ, ਦੇਖੋ ਕੋਈ ਫਲਾਈਟ ਹੈ ਕਿਸੇ ਨੂੰ, ਉਹਨੂੰ ਫਿਰ ਡਾਇਵਰਟ ਕਰ ਦਿੰਦੇ, ਤੁਸੀਂ ਜਾਓ ਦਿੱਲੀ ਲੈਂਡ, ਅਹਿਮਦਾਬਾਦ ਨਹੀਂ ਲੈਂਡ ਕਰਦੇ, runway not available. So priority, to give priority.
ਨੂੰ ਸਾਰਾ ਖਾਲੀ ਕਰ ਦਿੱਤਾ ਜਾਂਦਾ। ਜਿਵੇਂ ਸਰ ਇੱਕ ਸ਼ਖਸ ਜਿਹੜਾ ਬਚਿਆ ਹੈ, 242 ਦੇ ਵਿੱਚੋਂ ਇੱਕ ਬੰਦਾ ਬਚਿਆ, ਉਹਦੇ ਵੀ ਇੰਟਰਵਿਊ ਹੁਣ ਸਾਹਮਣੇ ਆ ਰਹੇ ਨੇ। ਉਹ ਕਹਿੰਦਾ ਕਿ ਜਦੋਂ ਫਲਾਈਟ ਟੇਕ ਆਫ ਕੀਤੀ ਹੈ ਤਾਂ ਵਿਦਇਨ ਕਹਿੰਦਾ 10-15 ਸੈਕਿੰਡ ਹੀ ਕਹਿੰਦਾ ਮੈਨੂੰ ਐ ਮਹਿਸੂਸ ਹੋਇਆ ਕਿ ਜਿਵੇਂ ਕੁਝ ਸਟਕ ਹੋ ਗਿਆ, ਤਾਂ ਜਿਵੇਂ ਆਊਟ ਆਫ ਕੰਟਰੋਲ ਹੋ ਗਿਆ ਸਾਰਾ ਕੁਝ ਪਾਇਲਟ ਤੋਂ। ਤਾਂ ਇਹ ਲੱਗਦਾ ਕਿ ਜਾਂ ਫਿਰ ਜਹਾਜ਼ ਦੇ ਵਿੱਚ ਪਹਿਲਾਂ ਹੀ ਕੋਈ ਟੈਕਨੀਕਲੀ ਖਰਾਬੀ ਹੋਈ ਹੋਵੇ ਜਾਂ ਉਹਨੂੰ ਚੰਗੀ ਤਰ੍ਹਾਂ ਉਹਦਾ ਦੇਖਿਆ ਨਾ ਗਿਆ ਹੋਵੇ ਟੇਕ ਆਫ ਕਰਨ ਤੋਂ ਪਹਿਲਾਂ, ਐਵੇਂ ਵੀ ਹੋ ਸਕਦਾ?
ਦੇਖੋ, ਇੱਕ ਮਿਲਿਆ, ਪਹਿਲੀ ਗੱਲ ਤਾਂ it is really miraculous from a pilot, ਜਿਹਨਾਂ ਦੇ ਤਾਂ ਕਿਸੇ ਨੂੰ ਮਿਰੈਕੂਲਸ ਹੋਈ ਹੁੰਦਾ ਕਿ ਇਹ ਤਾਂ ਬਿਲਕੁਲ ਨਾ ਹੋਣੀ ਜੇ ਕਿਸੇ ਨੂੰ ਬਚ ਕੇ ਆ ਗਿਆ। ਹਾਲੇ ਤਾਈਂ ਨਹੀਂ ਕਿੱਦਾਂ ਆਇਆ। ਦੇਖੋ, ਅੱਗ ਲੱਗੀ ਪਈ ਹੈ ਕਿ ਉਹਦੇ ਜਹਾਜ਼ ਚੋਂ ਬਾਹਰ ਨਿਕਲਣਾ, you are enclosed, nobody is there to pull you out, you are strapped ਔਰ ਇੰਨੇ ਵਿੱਚ ਨਾ ਹੋਸ਼ ਹੈ। ਪਰ ਜਿਹੜੇ ਉਹਨੇ ਜੋ ਉਹਦੀ ਬਿਆਨ ਹੈ ਨਾ, ਹਾਲੇ ਵੀ ਉਹ ਵੀ ਇਮੋਸ਼ਨਲ ਬਿਆਨ ਹੁੰਦੇ ਕਈ, ਯਾਨੀ ਕਿ ਤੁਹਾਨੂੰ ਪਤਾ ਕਿ ਕੋਈ ਪਟਾਕਾ ਵੀ ਵੱਜਿਆ ਫਿਰ ਜ਼ਿਆਦਾ ਹੀ ਜ਼ਿਆਦਾ ਹੀ ਬੜਾ ਲੱਗਦਾ ਹੈ। ਓਕੇ, ਉਹ ਕਈ ਵਾਰੀ ਏਅਰਕ੍ਰਾਫਟ ਸਾਊਂਡ ਹੀ ਹੈ, ਸਭ ਕੁਝ ਅੰਡਰ ਡੇਜ਼। ਸੋ ਉਹਦੀ ਮੈਂ ਇੰਨੀ ਵੈਲਿਊ ਨਹੀਂ ਦਿੰਦਾ। ਉਹਨੇ ਕਿ ਇਦਾਂ ਸੁਣਿਆ ਉਹਦੀ ਜਿਹੜੇ ਪਿੱਛੇ ਬੈਠੇ ਨੂੰ, ਕਈ ਵਾਰੀ ਮੈਂ ਐਜ਼ ਅ ਪੈਸੇਂਜਰ ਪਿੱਛੇ ਬੈਠਦਾ ਲੱਗਦਾ ਤੇ ਜਾਇਰੋਜ਼ ਘੁੰਮ ਰਹੇ ਹੁੰਦੇ, ਬਹੁਤ ਹੀ ਰੌਲਾ ਪਾਉਂਦੇ ਹੁੰਦੇ ਆ। ਓਕੇ, ਉਹੀ ਬੜੇ ਡਿਸਟਰਬਿੰਗ ਹੁੰਦੇ ਆ। ਸੋ ਜਿਹੜੇ ਕਾਮਨ ਮੈਨ ਨੂੰ ਜਿਹੜਾ ਸਾਊਂਡ, ਹਾਂ, ਕੋਈ ਚੰਗਾ ਕੋਈ ਧਮਾਕਾ ਹੋਇਆ ਹੋਇਆ ਹੋਊਗਾ ਤਾਂ ਉਹਦਾ ਕੋਈ ਮਾਇਨੇ ਰੱਖੂ, ਪਰ ਉਹ ਵੀ ਫੇਰ ਵੀ ਉਹ ਜਿਹੜੀ ਐਫਡੀਆਰ ਆਊਗਾ ਉਹਦੇ ਨਾਲ ਕਨੈਕਟ ਹੋ ਜਾਏਗੀ, ਤਾਂ ਉਹਦੇ ਬਿਆਨ ਦੇ ਵਿੱਚ ਕੋਈ ਜ਼ਿਆਦਾ ਨਹੀਂ ਨਿਕਲਣ ਵਾਲੀ ਕੋਈ ਗੱਲ ਲੱਗਦੀ ਮੈਨੂੰ ਪਰਸਨਲੀ।
ਜਿਵੇਂ 11A seat ਕਹਿੰਦੇ ਨੇ ਐਮਰਜੈਂਸੀ ਦੇ ਨਾਲ ਹੁੰਦੀ ਹੈ, ਐਵੇਂ ਹੋ ਜਾਂਦਾ ਜਦੋਂ ਇਦਾਂ ਹਾਦਸਾ ਹੁੰਦਾ ਤਾਂ ਐਮਰਜੈਂਸੀ?
ਨਹੀਂ, ਹੁਣ ਇਹ ਗੱਲ ਜ਼ਿਆਦਾ ਬਣ ਗਈ ਹੈਗੀ ਹੈ। ਉਹਦੇ ਲਈ ਤੇ ਸਪੈਸ਼ਲੀ ਸਿਲੈਕਟ ਕਰਦੇ ਉਹਨੂੰ, ਦਰਵਾਜ਼ਾ ਨੂੰ ਖੋਲ ਕੇ, ਖੋਲਣ ਨੂੰ ਕੋਈ ਫਿਟ ਬੰਦਾ ਖੋਲ ਸਕੇ ਕਰਕੇ ਸਾਰਿਆਂ ਨੇ ਉਹ 'ਚ ਇਵੈਕੂਏਟ ਕਰਨਾ, ਕੋਈ ਆਪ ਹੀ ਹੈਂਡੀਕੈਪ ਹੋਵੇ ਤੇ ਜ਼ੋਰ ਨਾਲ ਲੱਗੇ। ਉਹਦਾ ਜਿਹੜਾ ਜੇ ਐਮਰਜੈਂਸੀ ਐਗਜ਼ਿਟ ਦੇ ਨਾਲ ਬੈਠਾ ਸੀ, ਮੈਨੂੰ ਵੀ ਇਹੀ ਲੱਗਦਾ ਕਿ ਜਿਹੜੇ ਕੁਝ ਹੋਇਆ ਕਰਕੇ ਉਹ ਵੀਕ ਏਰੀਆ ਹੈਗਾ ਜ਼ਿਆਦਾ, ਵੀਕ ਏਰੀਆ ਇਨ ਦਾ ਸੈਂਸ ਉੱਦਾਂ ਹੀ it is meant to be opened up like that. So ਉਹ ਜੇ ਡਿੱਗਿਆ ਹੋਊਗਾ ਤਾਂ ਸ਼ਾਇਦ ਉਹ ਦਰਵਾਜ਼ਾ ਉੜ ਕੇ ਚਲੇ ਗਿਆ ਹੋਊਗਾ, ਤੇ ਇਹ ਵੀ with a vacuum he might have been sucked out, because ਉਹਦੇ ਤੇ ਕੋਈ ਅੱਗ ਵੀ ਨਹੀਂ ਲੱਗੀ। ਇਹ ਤਾਂ ਜਿੱਦਾਂ ਰੱਬ ਨੇ ਜਿੱਦਾਂ ਖਿੱਚ ਕੇ ਨਾ ਉਹਦੀ ਪੂਰੀ ਸੀਟ ਹੀ ਜਦ ਕਈ ਵਾਰੀ ਸਕਡ ਆਊਟ ਹੋ ਗਈ ਹੋਵੇ। ਆਈ ਮੀਨ, ਇਹ ਵੀ ਜਿੱਦਾਂ ਮੈਂ ਤਾਂ ਸਪੈਕੂਲੇਟ ਹੀ ਕਰ ਰਿਹਾ ਵੀ ਕੀ ਹੋਇਆ, ਕਿੱਦਾਂ ਨਹੀਂ ਹੈ। ਸੋ ਇਹ ਤਾਂ ਵਨ ਇਨ ਅ ਮਿਲੀਅਨ, ਕੋਈ ਇਦਾਂ ਇਹ ਮਤਲਬ ਨਹੀਂ 11 ਏ ਹੋ ਗਏ ਤੁਸੀਂ ਬਚ ਗਏ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਏਅਰ ਇੰਡੀਆ ਨੂੰ ਲੈ ਕੇ ਵੀ ਬੜੇ ਸਾਰੇ ਸਵਾਲ ਇਸ ਵੇਲੇ ਖੜੇ ਹੋ ਰਹੇ। ਕਹਿੰਦੇ ਕਿ ਪਿਛਲੇ ਕੁਝ ਸਮੇਂ ਦੇ ਦੌਰਾਨ, ਕੁਝ ਮਹੀਨਿਆਂ ਦੇ ਦੌਰਾਨ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਦੇਖੀਆਂ ਗਈਆਂ, ਤੁਸੀਂ ਵੀ ਸ਼ਾਇਦ ਦੇਖੀਆਂ ਹੋਵੇਗੀਆਂ। ਕੋਈ ਕਹਿੰਦਾ ਸੀਟ ਦੀ ਬੈਲਟ ਟੁੱਟੀ ਸੀਗੀ, ਯਾਨੀ ਕਿ ਮੇਨਟੇਨੈਂਸ ਕਹਿੰਦੇ ਨੇ ਕਿ ਉਸ ਤਰੀਕੇ ਦੀਆਂ ਸਹੂਲਤਾਂ ਏਅਰ ਇੰਡੀਆ 'ਚ ਨਹੀਂ ਸੀ। ਤੁਸੀਂ ਵੀ ਏਅਰ ਇੰਡੀਆ ਦਾ ਜਹਾਜ਼ ਉਡਾਉਂਦੇ ਰਹੇ ਹੋ, ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਵੀ ਜ਼ਿੰਮੇਵਾਰ ਹੋ ਸਕਦੀਆਂ?
ਨਹੀਂ, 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 ਨਹੀਂ ਜੀ, ਇਸ ਚੀਜ਼ ਦੇ ਵਿੱਚ ਨਾ ਦੇਖੋ, ਤੁਸੀਂ ਦੱਸੋ ਕਿ ਸੀਟ ਦੀ ਸੇਫਟੀ ਬੈਲਟ ਨਹੀਂ, ਅੰਦਰ ਕੋਈ ਟੈਲੀਵਿਜ਼ਨ ਨਹੀਂ ਚੱਲ ਰਿਹਾ। ਮੈਂ ਮੰਨਦਾ ਇਹ ਚੀਜ਼ਾਂ ਹੁੰਦੀਆਂ ਹੈਗੀਆਂ, ਦੇ ਦਾ ਕਮਰਸ਼ੀਅਲ ਇਹ ਹੈਗੀਆਂ, commercially inter airline competitions, ਕੌਣ ਜ਼ਿਆਦਾ ਸਾਫ਼ ਰੱਖਦੇ ਗੱਲਾਂ ਸੇ, but leading to accident, it is definitely not. The aircraft are very very flying worthy. ਕੋਈ ਤੁਸੀਂ ਦੱਸੋ, ਮੈਂ ਪਾਇਲਟ ਹੈਗਾ, ਓਕੇ, ਮੈਂ ਆਪਣੀ ਮੇਰੀ ਫੈਮਿਲੀ ਟਰੈਵਲ ਕਰ ਰਹੀ ਹੈ, ਮੈਂ I will not touch a aircraft ਜਿੱਥੇ ਮੈਨੂੰ ਮਾੜਾ ਜਿਹਾ ਵੀ ਕੋਈ ਡਾਊਟ ਹੋਗਾ। ਮੈਨੂੰ ਕੋਈ ਜ਼ਿਆਦਾ ਕੋਈ ਪੈਸੇ ਦੇ ਰਿਹਾ, ਤਨਖਾਹ ਜ਼ਿਆਦਾ ਦੇ ਰਿਹਾ, ਮੇਰੀ ਜਾਨ ਪਿਆਰੀ ਹੈ ਬਈ। ਸੋ ਇਹ ਗੱਲ ਤਾਂ ਸਿਰਫ ਲਾਈਕ ਅ ਸਿਵਲੀਅਨ ਜਿੱਦਾਂ ਹੈ ਕਿ ਤੁਸੀਂ ਨਾ Competition of in a commercial business, ਇਹ ਚੀਜ਼ਾਂ ਜ਼ਿਆਦਾ। ਯੈਸ, ਇਹ ਜਿਹੜੇ ਕਈ ਚੀਜ਼ਾਂ ਹੋ ਜਾਂਦੀਆਂ, ਜੋ ਹੁਣ ਤੁਸੀਂ ਕਹੋ ਕਿ ਮੈਨੂੰ ਆਹ ਜਿਹੜਾ ਰੈਸਟੋਰੈਂਟ ਬਹੁਤ ਚੰਗਾ ਸੀਗਾ, ਪਰ ਅੱਜ ਕੱਲ੍ਹ ਇਹ ਬਲੱਡੀ ਯੂਜ਼ਲੈਸ ਹੋ ਗਿਆ, ਇਹਦੀ ਖਾਣਾ ਹੀ ਨਹੀਂ ਚੰਗਾ, ਇਹਦੇ ਵੇਟਰ ਹੀ ਨਹੀਂ ਚੰਗੇ। ਇਦਾਂ ਹੀ ਆ ਹੁਣ। Yes, Air India has to pull up its socks to yes, ਜਿਹੜੇ ਜੇ ਬਦ ਸੇ ਬਦਨਾਮ ਬੁਰਾ ਵਾਲੀ ਗੱਲ ਹੈਗੀ ਹੈ, ਪਰ ਉਹਨਾਂ ਨੂੰ ਵੀ, ਮੀਡੀਆ ਨੂੰ ਵੀ ਹੁਣ ਇਹ ਮੌਕਾ ਜਿਹਾ, ਪਰ ਇਹ ਐਕਸੀਡੈਂਟ ਦੇ ਨਾਲ ਨਹੀਂ ਕਨੈਕਟ ਕਰਨਾ ਚਾਹੁੰਦਾ। ਮੈਂ ਤਾਂ quite confident as far the technically aircraft flying worthy, safety, ਇਹ ਦੋ ਅਲੱਗ ਚੀਜ਼ਾਂ, ਯਾਨੀ ਕਿ ਦੇ ਸਰਵਿਸ ਜਿਹਨੂੰ ਕਹਿੰਦੇ ਆ ਕਿ ਦੂਸਰੀ ਏਅਰਲਾਈਨ ਦੀ ਬੈਟਰ ਹੈਗੀ ਹੈ, ਦੂਸਰੀ ਉਹ ਚੀਜ਼ਾਂ ਹੋ ਸਕਦਾ ਐਂਡ you know like
ਨੂੰ ਲੈ ਕੇ ਹੋ ਸਕਦੀਆਂ ਨੇ। ਹਾਂ, ਪਰ ਜਿਵੇਂ ਦਾ ਇਹ ਇਨਸੀਡੈਂਟ ਹੋਇਆ, ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨਿਕਲਣੀਆਂ ਬਾਹਰ ਆ ਗਈਆਂ। ਇਹ ਵੀ ਗੱਲ ਕਹੀ ਜਾ ਰਹੀ ਕਿ ਇਹ ਜਹਾਜ਼ ਨੂੰ ਲਗਾਤਾਰ ਕਹਿੰਦੇ ਔਨ ਬੋਰਡ ਕੀਤਾ ਜਾ ਰਿਹਾ ਸੀਗਾ। ਐਵੇਂ ਵੀ ਹੁੰਦਾ ਕਿ ਜੇ ਕੋਈ ਲੰਬੀ ਰੂਟ ਲਾ ਕੇ ਆ ਰਿਹਾ ਕੋਈ ਜਹਾਜ਼, ਮੰਨ ਲਓ ਕਿ ਅਹਿਮਦਾਬਾਦ ਤੋਂ ਲੰਡਨ ਗਿਆ ਜਾਂ ਲੰਡਨ ਤੋਂ ਇੱਧਰ ਆਇਆ, ਤਾਂ ਕੋਈ ਰੈਸਟ ਜਾਂ ਹਰ ਵਾਰ ਟੈਕਨੀਕਲੀ ਚੈਕਿੰਗ ਹੁੰਦੀ ਹੈ ਇਹਦੀ?
ਉਹ ਹੋ ਹੋ, ਬਹੁਤ ਪੱਕਾ ਜੀ, ਉਹੀ ਤਾਂ ਦੱਸ ਰਿਹਾ ਕੋਈ ਇਹ ਤਾਂ ਲੇਡ ਡਾਊਨ ਆਈਕਾਓ, DGCA ਆਪਣੇ ਵਾਸਤੇ। ਬਟ ਤੁਹਾਨੂੰ ਇਹ ਸੁਣ ਕੇ ਬੜੀ ਹੈਰਾਨਗੀ ਹੋ ਗਈ, ਇਹ ਜਹਾਜ਼, most of the aircraft are running continuously. ਤੁਸੀਂ ਸੋਚੋ ਕਿ but they are not, it is not that ਕਿ ਏਅਰ ਇੰਡੀਆ ਇਦਾਂ ਕਰ ਰਹੀ ਜਾਂ ਜੇ ਜੈਟ ਏਅਰ ਸੀ ਉਹ ਇਦਾਂ ਕਰ ਰਹੇ ਆ। ਤੁਸੀਂ ਦੇਖੋ, ਇੱਥੋਂ ਜਾਂਦਾ ਬੰਦਾ, ਫਲਾਈਟ ਜਾਂਦੀ ਹੈ ਹੀਥਰੋ, ਜੇ ਤੁਸੀਂ ਲੈਂਡ ਕੀਤੀ ਇੱਥੇ, ਉਹ ਕਰ ਰਹੇ ਸੀ, ਉਹਨੂੰ 2 ਘੰਟੇ ਬਾਅਦ, ਉਹ 2 ਘੰਟੇ ਜੇ ਸਵਿਚ ਆਫ ਹੁੰਦਾ ਦੈਟ ਉਹ ਜਿਹੜੇ 2 ਘੰਟੇ ਜਿਹਨੂੰ ਟਰਨ ਰਾਊਂਡ, ਮੇਨਟੇਨੈਂਸ ਵਗੈਰਾ ਦਾ ਜੋ ਲੇਡ ਡਾਊਨ ਹੈ, ਉਹ ਚੀਜ਼ਾਂ ਜ਼ਰੂਰ ਕਰਦੇ ਹੈਗੇ। Okay, but it is again ਉਹਨਾਂ ਦਾ APU, ਜਿਹਨੂੰ ਕਹਿੰਦੇ ਐਕਸਿਲਰੀ ਪਾਵਰ ਯੂਨਿਟ, ਅੰਦਰ ਏਅਰ ਕੰਡੀਸ਼ਨ ਸਭ ਕੁਝ ਉਹਨੇ ਜਹਾਜ਼ ਦਾ ਕੰਟੀਨਿਊਸਲੀ ਕੋਈ ਹਫ਼ਤਿਆਂ ਭਰ ਇਕੱਠੇ ਚੱਲਦਾ ਰਹਿੰਦਾ ਹੈਗਾ। ਫਿਰ ਉਹਨੇ ਜਿੱਦਾਂ ਹੀ 2 ਘੰਟੇ ਬਾਅਦ ਫੇਰ ਸਵਾਰੀਆਂ ਉੱਥੇ ਭਰੀਆਂ, ਸਾਫ਼ ਕੀਤਾ, ਉਹ ਜਹਾਜ਼ ਫੇਰ ਵਾਪਸ ਆ ਗਿਆ। ਹੁਣ ਜਦ ਤੁਸੀਂ ਕਿ ਜਿਹੜਾ ਅੰਮ੍ਰਿਤਸਰ ਤੋਂ ਜਾਂਦਾ, ਉਹਨੇ ਲੈਂਡ ਕੀਤਾ, 2 ਘੰਟੇ ਬਾਅਦ ਫੇਰ ਵਾਪਸ ਆ ਰਿਹਾ। ਕਈ ਵਾਰੀ ਉਹ ਤਾਂ ਕੰਟੀਨਿਊਸਲੀ, ਕਈ ਜੇ ਕੰਟੀਨਿਊਸ ਫਲਾਈਟ ਸੇ ਕਰਦਾ ਰਹਿੰਦਾ ਹੈਗਾ। ਹੁਣ ਜਿੱਦਾਂ ਮੇਰਾ ਜਹਾਜ਼ ਸੀਗਾ, 4 ਘੰਟੇ ਦਾ ਸੀ। ਜੇ ਮੈਂ ਇੱਥੋਂ ਜਾ ਕੇ ਅੰਮ੍ਰਿਤਸਰ ਤੋਂ ਦੁਬਈ ਕੀਤੀ ਹੈ, ਦੁਬਈ ਤੋਂ ਜਾ ਕੇ ਮੈਂ ਜਾ ਕੇ ਕੋਚੀਨ ਲੈਂਡ ਕੀਤਾ ਹੈਗਾ, ਉੱਥੇ 2 ਘੰਟੇ ਬਾਅਦ ਦੂਏ ਪਾਇਲਟ ਨੇ, ਮੇਰਾ ਟਾਈਮ ਪੂਰਾ ਹੋ ਗਿਆ। ਹਰ ਇੱਕ ਪਾਇਲਟ ਦੇ ਲੇਡ ਡਾਊਨ ਟਾਈਮ ਹੁੰਦੇ, ਇਹ ਚੀਜ਼ਾਂ ਹੁੰਦੀਆਂ। ਗਰਾਊਂਡ ਇੰਜੀਨੀਅਰ ਦੇ ਟਾਈਮ, ਕਲੌਕ ਇਨ ਟਾਈਮ ਬਹੁਤ ਬਹੁਤ ਲੇਡ ਡਾਊਨ। ਇਹ ਨਹੀਂ ਹੈ ਕਿ ਤੁਹਾਨੂੰ ਓਵਰ ਟਾਈਮ ਦੇ ਦਿੱਤਾ, ਦੇ ਦੋਗੇ। ਨਾ ਜੀ ਨਾ। ਤੁਹਾਨੂੰ ਜੇ ਤੁਸੀਂ ਇੰਨੀ ਲੰਬੀ ਫਲਾਈਟ ਕੀਤੀ ਹੈ ਤੇ ਇਸ ਤੇ ਕਿਤੇ ਤੁਹਾਨੂੰ ਇੰਨਾ ਬ੍ਰੇਕ ਦੇਣਾ ਹੀ ਦੇਣਾ ਪੈਣਾ ਹੈ। That is why ਤੁਸੀਂ ਓਵਰਸੀਜ਼ ਜਾਓ, ਤੁਹਾਨੂੰ ਇੰਨਾ ਘੰਟੇ ਇੰਨਾ ਤੁਹਾਨੂੰ ਬ੍ਰੇਕ ਕਰਨਾ ਪੈਣਾ। ਤੁਸੀਂ ਹੱਥ ਦੇ ਜਹਾਜ਼ ਤੁਹਾਨੂੰ ਅਲਾਟ ਹੀ ਨਹੀਂ ਹੋ ਸਕਦਾ। ਇਹ ਹੁੰਦੀਆਂ ਗਲਤੀਆਂ, ਜਾਂ ਗਲਤੀਆਂ ਨਹੀਂ ਹੁੰਦੀਆਂ, ਇਹ ਹੁੰਦੀਆਂ ਜੇ ਵਾਇਲੇਸ਼ਨ ਕੋਈ ਕਰੇ ਤਾਂ ਕੋਈ ਪੂਰੀ ਏਅਰਲਾਈਨ, ਇਹੋ ਜਿਹਾ ਰਿਕਾਰਡਡ ਹੈ, ਪੂਰੀ ਏਅਰਲਾਈਨ ਨੂੰ ਬੰਦ ਕਰ ਦੂਗੀ DGCA। ਸੋ ਇਹੋ ਜਿਹੀ ਚੀਜ਼ ਰੈਸਟ ਦੇਣਾ, ਇਹੋ ਜਿਹਾ ਚੀਜ਼ ਕੋਈ ਸ਼ਾਰਟਕਟ ਨਹੀਂ ਹੈ ਐਵੀਏਸ਼ਨ 'ਚ।
ਜਿਵੇਂ ਦੋ ਇੰਜਨ ਇਹਦੇ ਹੁੰਦੇ ਨੇ, ਕਦੇ ਐ ਹਿਸਟਰੀ ਦੇ ਵਿੱਚ ਹੋਇਆ ਕਿ ਦੋਨੋਂ ਇੰਜਨ ਇੱਕ ਸਮੇਂ ਤੇ ਫੇਲ ਹੋ ਗਏ ਹੋਣ ਜਾਂ ਐਵੇਂ ਦਾ ਕਦੇ ਹਾਦਸਾ?
ਹਾਂ, ਹੋਇਆ, ਦੋ ਤਿੰਨ ਵਾਰੀ ਸੁਣਿਆ। ਇੱਕ ਆ ਜਿਹੜਾ ਮੈਂ ਹੁਣ ਥੋੜੇ ਦਿਨ ਪਹਿਲਾਂ ਦੁਬਾਰਾ ਸੁਣਿਆ ਸੀ, ਆਪਣਾ ਜਿਹੜੇ ਹਡਸਨ ਰਿਵਰ ਦੇ ਵਿੱਚ ਜਹਾਜ਼ ਜਿਹੜਾ ਉੱਥੇ ਫੇਲ ਹੋਇਆ, ਦੋ ਬਰਡ ਹਿੱਟਸ ਹੋਏ ਸੀਗੇ ਤੇ ਦੋ ਇੰਜਨ ਸੇਵ ਹੋਏ, ਤਾਂ ਬੰਦੇ ਨੇ ਉਹ ਰਿਵਰ ਦੇ ਵਿੱਚ ਲੈਂਡ ਕਰ ਦਿੱਤਾ ਅਮਰੀਕਾ ਦੇ ਵਿੱਚ।
ਹਾਂ ਜੀ।
ਸੋ ਯੈਸ, ਬਰਡ ਸਕਨ ਦੇ ਵਿੱਚ ਹੁੰਦਾ ਇਹ ਦੋ ਇੰਜਨ ਫੇਲਿਅਰ ਬੜੇ ਹੋਰ ਹੋਏ ਆ। ਕਈ ਵਾਰੀ ਆ ਜਿਹੜੇ ਨਾ ਵੈਲਕਨੋ ਦਾ ਇਰਪਸ਼ਨ ਹੁੰਦੀ ਹੈ ਕਈ ਵਾਰੀ, ਜਿਹਦੇ ਨਾ ਵਲਕਨੋ ਦੇ ਇਰਪਸ਼ਨ ਹੋਈ ਆ, ਇਹਦਾ ਧੂੰਆਂ 30 30 40 ਹਜ਼ਾਰ ਤੇ ਜਾਂਦਾ ਹੈ। ਓਕੇ, ਜੇ ਕਲਾਊਡ ਦੇ ਵਿੱਚ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਸਾਰੇ ਦੋ ਇੰਜਨ 'ਚ ਨਾ ਸਕਸ਼ਨ ਹੋ ਜਾਂਦੀ ਇੰਜਨ 'ਚ। Yes, cases of two engine failures have happened.
ਤੁਸੀਂ ਤਾਂ ਏਅਰ ਇੰਡੀਆ ਦੇ ਜਹਾਜ਼ ਉਡਾਉਂਦੇ ਰਹੇ ਹੋ, ਕੰਪੈਰੀਜ਼ਨ ਬਾਕੀ ਜਹਾਜ਼ਾਂ ਦੇ, ਜਿਵੇਂ ਇਹਦੇ ਬੋਇੰਗ ਬਣਾਉਂਦੀ ਹੈ ਕੰਪਨੀ ਇਹਨੂੰ, ਵਾਕਈ ਪਾਵਰਫੁਲ ਹੈ ਬਾਕੀ ਜਹਾਜ਼ਾਂ ਤੋਂ ਇਹ?
It is, like I said ਕਿ ਯਾਨੀ ਇਹ ਇਹੋ ਜਿਹੀ ਇੰਡਸਟਰੀ ਦੇਖੋ, basic two big companies globally, Russia, China ਹੁਣ ਕਰਨ ਲੱਗ ਪਈ, but they're also copied aircraft. ਕਿਉਂ ਨਹੀਂ ਬਣਾ ਸਕਦੇ ਕਿ ਸਾਰੀ ਕੰਟਰੀ ਕਿਉਂ ਨਹੀਂ ਬਣਾ ਸਕਦੇ? ਤੇ R&D required, it is too expensive a game. ਬਹੁਤ ਰਿਸਰਚ ਦੇ ਬਾਅਦ ਚੀਜ਼ਾਂ ਬਣਦੀਆਂ। ਇੰਜਨ ਨੂੰ ਬਣਾਉਣਾ ਦੇਖੋ, ਹੁਣ ਸਾਡਾ ਵੀ ਤੁਸੀਂ ਆਤਮ ਨਿਰਭਰ ਵਿੱਚ ਅਸੀਂ ਜੈਟ ਇੰਜਨ ਬਣਾਉਣ ਨੂੰ ਹਾਲੇ ਤਾਈਂ ਵੀ ਅਸੀਂ ਉੱਤੇ ਦਾ ਪੁਆਇੰਟ ਨਹੀਂ ਪਹੁੰਚੇ। ਓਕੇ, ਸੋ ਇਸ ਗੱਲੋਂ ਨਾ ਤੂੰ ਇਸ ਲੈਵਲ ਤੇ ਪਹੁੰਚਣਾ, ਓਕੇ, ਸਾਰੀ ਵਰਲਡ ਨੂੰ ਉਡਾ ਰਹੀ ਹੈ ਬੋਇੰਗ ਤਾਂ ਏਅਰਬਸ, ਦੋ ਹੀ ਕੰਪਨੀਆਂ ਹੈਗੀਆਂ। ਓਕੇ, ਰਸ਼ੀਅਨ ਦੇ ਆਪਣੀਆਂ ਚੀਜ਼ਾਂ ਹੈਗੀਆਂ। Okay, China are coming up with this, now India is also coming up to be there, but just the beginning, slow start ਹੀ ਹੈਗਾ। So as far as these aircraft, ਕੰਪਨੀਆਂ ਇਹੋ ਜਿਹੀਆਂ, ਇਮੇਜਿਨ ਕਿ such old companies, such reputed companies, ਜੇ ਕੋਈ ਇਹੋ ਜਿਹਾ ਹਾਦਸਾ ਹੋਵੇ ਤਾਂ the whole commercial side will collapse.
ਵਾਕਈ ਠੀਕ ਹੈ ਸਰ, thank you, ਤੁਸੀਂ ਤਮਾਮ ਜਾਣਕਾਰੀ ਦਿੱਤੀ। ਤਾਂ ਇਹ ਸਰਬਜੀਤ ਸਿੰਘ ਹੋਠੀ ਨੇ ਜਿਨ੍ਹਾਂ ਨੇ ਆਪਣੇ ਤਜਰਬਾ ਸਾਂਝਾ ਕੀਤਾ ਕਿ ਕੀ ਕੁਝ ਹੋਇਆ ਹੋ ਸਕਦਾ ਜਹਾਜ਼ ਦੇ ਨਾਲ, ਪਰ ਬਲੈਕ ਬਾਕਸ ਜਿਹੜਾ ਉਹ ਸਾਰੇ ਰਾਜ਼ ਖੋਲ੍ਹੇਗਾ ਕਿ ਕਿਹੜੀ ਟੈਕਨੀਕਲ ਫਾਲਟ ਆਇਆ, ਕਿਉਂ ਅਜਿਹਾ ਹਾਦਸਾ ਹੋਇਆ। ਪਰ ਜੋ ਵੀ ਹੋਇਆ ਬਹੁਤ ਮੰਦਭਾਗਾ ਹੋਇਆ, 241 ਲੋਕਾਂ ਦੀ ਮੌਤ ਹੋ ਗਈ ਜਿਹੜੇ 242 ਲੋਕ ਜਹਾਜ਼ ਦੇ ਵਿੱਚ ਸਵਾਰ ਸੀਗੇ। ਦੇਖਦੇ ਰਹੋ #Punjab।